ਪੁਰਾਣੇ ਅੱਡੇ 'ਚ ਦੁਕਾਨ ਆ ਜੀ, ਮੋੜ ਦੇ ਤਰੰਗ ਵਾਲਾ ਰੋਡ ਤੇ।
ਨਾਮ?
ਨਾਮ ਮੇਰਾ ਅਸ਼ਵਨੀ ਕੁਮਾਰ, ਮੈਨੂੰ ਬੱਬੀ ਕਹਿੰਦੇ ਇੱਕ ਦਾ।
ਕੀ ਘਟਨਾ ਹੋਈ ਸਾਰੀ?
ਹਾਂਜੀ।
ਘਟਨਾ ਕੀ ਹੋਈ?
ਘਟਨਾ ਜੀ, ਰਾਤ 12 ਵਜੇ ਗੱਡੀ ਆਈ ਆ, ਇੱਧਰੋਂ ਤਿੰਨ ਗੱਡੀਆਂ, ਦੋ ਉੱਥੇ ਖਲੋ ਗਈਆਂ, ਉਹ ਬ੍ਰੇਕ ਮਾਰ ਕੇ ਉੱਧਰ ਨੂੰ ਚਲ ਗਈਆਂ। ਇੱਕ ਗੱਡੀ ਸਾਡੇ ਇੱਥੇ ਥੋੜਾ ਥੋੜਾ ਭੰਨ ਕੇ ਸਿੱਧੀ ਆ ਖੰਭੇ ਦੇ ਵਿੱਚ ਵੱਜੀ ਆ। ਉਸ ਤੋਂ ਬਾਅਦ ਰੇਹੜੀ ਮੇਰੀ ਭੰਨ ਕੇ ਥੱਲੇ ਸੁੱਟਤੀ ਇਹਨਾਂ ਨੇ। ਬਾਅਦ 'ਚ ਗੱਡੀ ਇੱਧਰ ਨੂੰ ਪਲਟ ਗਈ ਆ। ਬਾਅਦ 'ਚ ਇਹਨਾਂ ਨੇ ਸੱਟਾਂ ਸੁੱਟਾਂ ਲੱਗੀ ਦੀਆਂ ਸੀ। ਬਾਅਦ 'ਚ ਮੁਲਾਜ਼ਮ ਕਿਤੇ ਆਏ ਆ, ਕਰਨੈਲ ਸਿੰਘ ਐਸਐਚਓ ਅਗਲੇ, ਤੇ ਉਹਨੇ ਆ ਕੇ ਇਹਨਾਂ ਨੂੰ ਫੜ ਲਿਆ ਵਾ। ਤੇ ਇਹ ਬੰਦੇ ਨੇ ਗੱਡੀਆਂ ਗੁੱਡੀਆਂ ਇਕੱਠੀਆਂ ਕਰ ਲਈਆਂ, ਬੰਦੇ ਇਕੱਠੇ ਕਰ ਲਏ। ਬਾਅਦ 'ਚ ਇਹਨਾਂ ਨੇ ਆਰਸੀ ਲੈ ਲਈ ਆ ਮੁਲਾਜ਼ਮਾਂ ਨੇ ਉਹਨਾਂ ਕੋਲ, ਤੇ ਉਹ ਗੱਡੀ ਟਰੈਕਟਰ ਮਗਰ, ਟਰੈਕਟਰ ਦੇ ਨਾਲ ਬੰਨ੍ਹ ਕੇ ਤੇ ਲੈ ਗਏ ਆ ਗੱਡੀ। ਮੈਨੂੰ ਇਹ ਨਹੀਂ ਸਮਝ ਆਈ ਵੀ ਗਈ ਕਿਉਂ ਆ।
ਗੱਡੀ ਘਰ ਵਾਲੇ ਲੈ ਗਏ ਕਿ ਪੁਲਿਸ ਮੁਲਾਜ਼ਮ ਲੈ?
ਨਹੀਂ, ਘਰ ਵਾਲਿਆਂ ਨੇ ਖੜੀਆਂ ਗੱਡੀਆਂ ਤੇ।
ਪੁਲਿਸ।
ਤੁਸੀਂ ਕਦੋਂ ਆਏ ਇੱਥੇ?
ਅਸੀਂ 6 ਵਜੇ ਆਏ ਆ ਜੀ।
ਸਵੇਰੇ?
ਸਾਨੂੰ ਸਵੇਰੇ 6 ਵਜੇ ਫੋਨ ਗਿਆ।
ਜਦੋਂ ਤੁਸੀਂ ਆਏ ਉਦੋਂ ਕੁਝ ਹੈ ਗੱਡੀ ਗੁੱਡੀ?
ਇੱਥੇ ਕੋਈ ਗੱਡੀ ਨਹੀਂ ਹੈਗੀ ਜੀ।
ਤੁਹਾਨੂੰ ਪਤਾ ਸੀ ਕਿ ਕੌਣ ਆ ਬੰਦੇ, ਕੌਣ ਨਹੀਂ?
ਨਹੀਂ, ਸਾਨੂੰ ਨਹੀਂ ਜੀ ਪਤਾ। ਅਸੀਂ ਸਵੇਰੇ ਜਾ ਕੇ ਪਰਚਾ ਦਿੱਤਾ ਜਦੋਂ ਤੇ ਮੁਲਾਜ਼ਮ ਸਾਨੂੰ ਮੁੰਸ਼ੀ ਸਾਹਿਬ ਨੇ ਕਿਹਾ ਵੀ ਤੁਹਾਡੀ ਗੱਡੀ ਇਸ ਤਰ੍ਹਾਂ, ਇਹ ਸਾਨੂੰ ਆਰਸੀ ਆ, ਉਹ ਪੜ੍ਹੀ ਆਰਸੀ ਬਲਦੇਵ ਸਿੰਘ ਦੇ ਨਾਂ ਤੇ ਆਰਸੀ, ਤੇ ਉਹ ਮੈਗਾ ਮਾਰਟ ਦੇ ਬੈਕ ਸਾਈਡ ਤੇ ਰਹਿੰਦੇ ਨੇ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਤੁਹਾਡੀ ਸਹਿਮਤੀ ਨਾਲ ਗੱਡੀ ਭੇਜੀ ਆ।
ਮੈਂ ਇੱਥੇ ਹੀ ਨਹੀਂ, ਮੈਂ ਤੇ ਆਇਆ 6 ਵਜੇ ਤੇ ਵਾਰਦਾਤ ਹੋਈ ਆ 12 ਵਜੇ।
ਤੁਹਾਨੂੰ ਕੁਝ ਨਹੀਂ ਪਤਾ?
ਸਾਨੂੰ ਨਹੀਂ ਪਤਾ, ਮੈਂ 6 ਵਜੇ ਆਇਆ ਵਾਂ। ਮੈਨੂੰ ਵੀ ਫੋਨ ਗਿਆ ਤੇ ਮੈਂ ਕੀਤੀ ਆ, ਆ ਕੇ ਵੇਖੀ ਆ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਵੇਖ ਲਓ ਜੀ, 30-40 ਹਜ਼ਾਰ ਰੁਪਏ ਦਾ ਨੁਕਸਾਨ ਹੈ ਹੀ ਆ ਮੇਰਾ। ਸਰ, ਤੇ ਹੁਣ ਵਿਹਲੇ ਵੀ ਹੋ ਕੇ ਬਹਿ ਗਏ ਆ।
ਕੰਮ ਨਹੀਂ ਤੁਹਾਡਾ ਮਤਲਬ ਰਿਹਾ ਹੁਣ?
ਕੰਮ ਹੁਣ ਮੈਂ ਵਿਹਲਾ ਬੈਠਾ ਨਾ ਸਵੇਰ ਦਾ ਹੀ। ਤੇ ਆਹ ਕਹਿੰਦੇ ਵੀ ਕੀ ਕਹਿੰਦੇ, ਜੇ ਅਗਰ ਮੰਨ ਲਓ ਇੱਧਰੋਂ ਗੱਡੀ ਆਈ ਆ, ਇੰਨੀ ਭੀੜ ਹੁੰਦੀ ਆ, ਤੇ ਚਲੋ ਹੁਣ ਤੇ ਰੇਹੜੀ ਟੁੱਟੀ ਆ, ਕੋਈ ਗੱਲ ਨਹੀਂ, ਹਾਂਜੀ, ਨੁਕਸਾਨ ਮੇਰਾ ਹੋ ਗਿਆ, ਮੈਂ ਵਿਹਲਾ ਹੋ ਗਿਆ, ਲੇਕਿਨ ਜੇ ਬੰਦੇ ਇੱਥੇ, ਬੰਦੇ ਜੇ ਮਰ ਜਾਂਦੇ, ਕੀ ਇਹ ਜ਼ਿੰਮੇਵਾਰ ਲਿਆ ਸੀ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਜ਼ਿਆਦਾ ਨੇ ਇਹੋ ਕਰਨੇ ਆ ਵੀ ਇਹ ਜਿਹੜੇ ਗੱਡੀ ਇੰਨੀ ਤੇਜ਼ ਆਈ ਆ, ਇੱਥੇ ਕੋਈ ਰੁਕਾਵਟ ਨਹੀਂ, ਕਿਉਂ ਨਹੀਂ ਛੇਲਦੇ ਦਿਖਾਏ? ਥਾਣੇ ਨਹੀਂ ਆਏ, ਕਿਤੇ ਨਹੀਂ ਆਏ, ਜਿਹੜੀ ਰੇਹੜੀ ਭੰਨਤੀ, ਨੁਕਸਾਨ ਹੋ ਗਿਆ, ਵਿਹਲੇ ਹੋ ਗਏ। ਜੇ ਇੱਥੇ ਬੰਦੇ ਕਿੰਨੇ ਹੁੰਦੇ ਚੌਂਕ ਦੇ ਵਿੱਚ, ਇੰਨੀ ਤੇਜ਼ ਗੱਡੀ ਆਈ ਆ, ਸ਼ਰਾਬ ਨਾਲ ਪੀਤੀ ਦੀ ਆ, ਤੇ ਜੇ ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਸੀ? ਚਲੋ ਹੁਣ ਤੇ ਰੇਹੜੀ ਭੱਜੀ ਆ।
ਠੀਕ।
ਅਸ਼ੋਕ ਕੁਮਾਰ।
ਘਟਨਾ ਕੀ ਹੋਈ?
ਘਟਨਾ ਇਹ ਹੋਈ ਹੈ, ਰਾਤੀ ਕੋਈ ਨਾ 12, 12:30 ਵਜੇ ਦਾ ਨਾ ਕੋਈ ਥੋੜ੍ਹੀ ਸ਼ਰਾਬ ਕਿਸੇ ਨੇ ਪੀਤੀ ਦੀ ਸੀ। ਇੱਧਰੋਂ ਜਦੋਂ ਆਏ ਤਾਂ ਦਰਾਂਗਲੀ ਸਾਈਡ ਤੋਂ ਜਦੋਂ ਆਏ ਨਾ, ਉਹਨਾਂ ਆ ਕੇ ਰਾਤ ਨੂੰ ਜਦੋਂ ਆਏ, ਗੱਡੀ ਆਈ ਹੈ, ਬੜੀ ਸਪੀਡ ਨਾਲ ਹੀ ਆਈ ਹੈ ਜੀ, ਸਿੱਧੀ ਗੱਲ ਆ। ਇੱਧਰੋਂ ਆਏ, ਦੁਕਾਨ ਦੇ ਅੰਦਰ ਵਿੱਚ ਆ ਕੇ ਮਾਰੀ ਆ, ਤੇ ਰੇਹੜੀ ਵੀ ਟੁੱਟੀ ਆ, ਖੰਭਾ ਵੀ ਟੁੱਟਿਆ ਦਾ ਨਾਲ, ਨੁਕਸਾਨ ਹੋਇਆ ਦਾ ਸਿੱਧੀ ਦੋਨਾਂ ਚ। ਪਰ ਉਹ ਰਾਤੀ ਫਿਰ ਪੁਲਿਸ ਆ ਕੇ ਜਦ ਮੌਜੂਦਾ ਪੁਲਿਸ ਦੇ ਹੁੰਦੇ ਸੁਣਦੇ ਵੀ ਇਹ ਕੰਮ, ਪੁਲਿਸ ਨੂੰ ਪਤਾ ਤੇ ਸਭ ਕੋ ਪਤਾ, ਤੇ ਗੱਡੀ ਫਿਰ ਚੁੱਕ ਕੇ ਤੇ ਕਿਤੇ ਪਹੁੰਚਾ ਛੱਡੀ ਇਹਨਾਂ ਨੇ। ਮੌਜੂਦਾ ਸਿਟੀ ਤੋਂ ਸਿਟੀ ਜਾਣ ਨਾਲ ਇੱਥੇ ਖੜਨੀ ਚਾਹੀਦੀ, ਉੱਥੇ ਜਾਣਾ ਚਾਹੀਦਾ ਬਾਹਰ। ਪੁਲਿਸ ਨੇ ਚੁਕਾਤੀ ਹੈ, ਪੁਲਿਸ ਨੇ ਆਪ ਰਲ ਕੇ ਗੱਡੀ ਚਲਾ ਕੇ ਕਿਤੇ ਪਹੁੰਚਾਈ ਹੈ, ਟਰਾਲੀ ਚੁਕਾ ਕੇ ਲੈ ਗਏ।
ਗੱਡੀ ਥਾਣੇ ਨਹੀਂ ਖੜੀ ਇਹਨਾਂ ਨੇ?
ਥਾਣੇ ਨਹੀਂ ਖੜੀ, ਉਹ ਘਰ ਭੇਜ ਛੱਡੀ ਉਹਨਾਂ ਨੇ। ਪੁਲਿਸ ਨੂੰ ਪਤਾ ਵਾ ਕਿੱਥੇ ਗਈ ਆ। ਉਹ ਕਿੱਥੇ ਗਏ ਤੁਸੀਂ, ਤੇ ਕਿਉਂ ਨਹੀਂ ਆਏ, ਕਿਉਂ ਬਰਾਮਦ ਕਰਦੇ?
ਗੱਡੀ ਆਰਸੀ ਤੁਹਾਡੇ ਕੋਲ ਹੈਗੀ ਉਹਨਾਂ ਕੋਲ।
ਆਰਸੀ।
ਜਦੋਂ ਆਰਸੀ ਤੇ ਫਿਰ ਗੱਡੀ ਕਾਹਨੂੰ ਗਈ ਹੈ ਬਾਹਰ? ਗੱਡੀ ਫਿਰ ਇੱਥੇ ਹੋਣੀ ਚਾਹੀਦੀ।
ਤੁਹਾਨੂੰ ਕਿੱਦਾਂ ਪਤਾ ਗੱਡੀ ਥਾਣੇ ਨਹੀਂ ਹੈਗੀ?
ਥਾਣੇ ਗਈ ਹੋਣੀ ਤੇ ਆਰਸੀ ਇਹਨਾਂ ਕੋਲ ਆਈ ਨਾ, ਆਰਸੀ ਦੱਸਿਆ, ਆਰਸੀ ਇਹਨਾਂ ਕੋਲ ਥਾਣੇ ਕੋਲ ਆਈ।
ਅਸੀਂ ਗਏ ਆ ਜੀ।
ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ?
ਨੁਕਸਾਨ ਆਹੀ ਹੋਣਾ ਜੀ 35 40 35 40 ਹਜ਼ਾਰ ਰੁਪਏ ਦਾ ਲਾ ਲਓ, ਇੰਨਾ ਨੁਕਸਾਨ ਆਈ ਹੈ। ਅੱਜ ਤਾਂ ਰੇਹੜੀ ਵੀ ਬਣਾਉਣ ਲੱਗੇ ਆ, ਸਿਲੰਡਰ ਬਣਾਉਣ ਲੱਗੇ, ਸੋਡੇ ਲਈ ਬਣਾ ਦੇ, ਮੇਰਾ ਖਿਆਲ 40 45 ਹਜ਼ਾਰ ਰੁਪਏ ਤੇ 35 40 ਹਜ਼ਾਰ ਦਾ ਲਾ ਲਓ, ਸਿੱਧੀ ਗੱਲ।
ਰੋਜ਼ਗਾਰ ਇਹਨਾਂ ਦਾ ਇਹੀ ਇਹੀ ਕਮਾ ਕੇ।
ਰੋਜ਼ਗਾਰੀ ਹੋਈ ਤੁਹਾਡਾ ਸਾਡੇ ਬਸ ਕਰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪੰਚਾਇਤ ਨੂੰ ਇਹ ਕਰਦੇ ਵੀ ਇਹਨਾਂ ਦਾ ਜਿਹੜਾ ਨੁਕਸਾਨ ਆ ਪੂਰਾ ਕੀਤਾ ਜਾਏ। ਦੇਖੋ 35,000 ਦਾ 40,000 ਦਾ ਜਿੰਨਾ ਨੁਕਸਾਨ ਪੂਰਾ ਕੀਤਾ ਜਾਣਾ ਤੇ ਬਾਕੀ ਅੱਗੇ ਆਉਣ ਤੇ ਸਮੇਂ ਤੇ ਆਉਣ ਤੇ ਗੱਡੀ ਜਿਹੜੀ ਚਲਾਣੀ ਆ ਸੰਵਿਧਾਨ ਤੇ ਨਾ ਜਿੱਦਾਂ ਚੱਲਦੀ ਉਸ ਕਰੋ। ਕੱਲ ਨੂੰ ਐਨ ਕੱਲ ਨੂੰ ਦੁਨੀਆ ਦਿਨੇ ਆਓ ਤੇ ਦੁਨੀਆ ਨੂੰ ਮਰਵਾ ਕੇ ਗਾਂਹ ਜਾ। ਪੁਲਿਸ ਨੂੰ ਹਦਾਇਤ ਕੀਤੀ ਜੇ ਨਾਲ।